ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੀ ਇੱਕ ਹੋਰ ਵੀਡੀਓ 'ਚ। ਹਾਂਜੀ, ਖੇਤ 'ਚ ਬੈਠੇ ਸੀਗੇ ਤੇ ਝੋਨੇ ਦੀ ਕਰਤੀ ਆਪਾਂ ਤਿਆਰੀ ਜੀ ਲਾਉਣ ਦੀ। ਪਾਣੀ ਛੱਡਿਆ ਹੋਇਆ, ਵੱਟ ਬੰਨਾ ਕਰ ਰਹੇ ਆ। ਜਵਾਕ ਵੀ ਆਏ ਨਾਲ ਖੇਤ ਦੇ ਵਿੱਚ, ਰੋਟੀ ਪਾਣੀ ਲੈ ਕੇ ਚਾਚੂ ਆਪਦੇ ਨਾਲ, ਤੇ ਬਾਕੀ ਚੱਲ ਰਿਹਾ ਕੰਮ। ਪਾਣੀ ਛੱਡਤਾ, ਬਹੁਤ ਤਿਆਰੀ ਆ। ਕੱਲ ਨੂੰ ਆਊਗੀ ਲੇਬਰ, ਦਿਖਾਉਂਦੇ ਆ ਤੁਹਾਨੂੰ। ਸਾਹਮਣੇ ਛੱਡਤਾ ਪਾਣੀ, ਇੱਕ ਕਿੱਲਾ ਕਰਤਾ ਤਿਆਰ, ਸੁਹਾਗਾ ਮਾਰਤਾ, ਦੂਸਰੇ ਦੀ ਤਿਆਰੀ ਆ ਹੁਣ। ਕੀ ਲੈਣਾ ਈ ਆ? ਹੂੰ ਹਾਲੀ ਨਹੀਂ ਭਰੀ।
ਮੈਂ ਵੀ ਜਾਣਾ।
ਨਾ ਨਾ,
ਹਮ ਵੀ ਚੱਲੇ। ਪਰ ਕੁੱਦਿਆ ਤਾਂ ਨਹੀਂ ਆਣਾ। ਚੱਲ ਤਾਂ ਜਾਊਂਗੀ।
ਰੋਟੀ ਪਾਣੀ ਆਇਆ ਹੀ ਕਰ ਦਿੰਨੇ ਪਏ ਹੁਣ। ਮਾਰੇ ਸੁਹਾਗਾ, ਕੱਲ ਨੂੰ ਆਊਗੀ ਲੇਬਰ। ਤੇ ਸੁਹਾਗਾ ਆਪਣਾ ਹੈਰੋ ਦੇ ਪਿੱਛੇ ਚੱਲਦਾ, ਆਪਾਂ ਨਹੀਂ ਲਾਈ ਕਦੀ ਵੀ ਹੈਰੋ। ਤੇ ਤੁਸੀਂ ਦੱਸੋ ਕਿਵੇਂ ਦਾ ਮਾਰਦੇ ਜੇ? ਇਸ ਕਿੱਲੇ ਦੇ ਮਾਰਤਾ ਪੱਧਰਾ ਬਿਲਕੁਲ। ਬਾਕੀ ਇਸ ਟਾਈਮ ਆ ਵਾਗੋ ਠੀਕ ਚੱਲਦੀ ਆ, ਦੁਪਹਿਰਾਂ ਨੂੰ ਦੋ ਵਜੇ ਦਾ ਹਾ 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 ਤੱਤੀ ਲੋਹ ਮਾਰਦਾ ਮਿੱਤਰਾ। ਬਾਕੀ ਉਧਰ ਮੱਕੀ ਤਿਆਰ ਹੈ। ਟਾਈਮ ਪਾਸ ਲਈ ਲਵਾਈ ਆਪਾਂ ਨਿੱਕੀ ਜਿਹੀ ਡੈਕ। ਹਾਂਜੀ, ਰਸਤੇ ਵਿੱਚ ਖੜੇ ਸੀ ਤੇ ਆਪਣੇ ਦੋਸਤ ਲੈ ਕੇ ਆਏ ਆਪਣੇ ਲਈ ਪਾਣੀ, ਤੇ ਮਿਲੋ ਇੱਧਰ ਦਿਲਬਾਗ ਸਿੰਘ ਨੂੰ, ਸਪੀਲ ਵਾਲਾ ਪਾਣੀ ਲੈ ਕੇ ਆਏ।
ਹਾਂਜੀ, ਆ ਦੇ।
ਤੇ ਆਹ ਵੇਖ ਮੇਜਰ ਰਾਜਸਥਾਨੀ ਦੇ ਭੱਜਦਾ ਕਿਵੇਂ ਆ।
ਆ ਬੈਠ ਬੜੀ ਚੜਾ ਜੀ ਨੈਟ ਤੇ ਪਾ ਗਈ।
ਹੋਰ ਫਿਰ ਦਿਲਬਾਗ ਸਿੰਘ?
ਵਧੀਆ ਵੀਰ, ਕਿੰਨੀ ਲੱਗ ਗਈ?
ਲੱਗੀ ਲੇਬਰ ਸਵੇਰੇ ਆਊਗੀ। ਲੱਗੀ ਕਿ ਨਹੀਂ ਲੇਬਰ?
ਲੱਗੇ ਹੋਏ ਆ। ਅਸੀਂ ਲੱਗੇ ਹੋਏ ਆ।
ਕਦੋਂ ਵਿਹਲੀ ਹੋਊਗੀ ਲੇਬਰ?
ਹੈ?
ਕਦੋਂ ਵਿਹਲੀ ਹੋਊਗੀ?
ਲੇਬਰ ਨਹੀਂ ਵੇਲੇ ਸਕ ਹੋਰ ਕਾਲ ਦੇ ਸਾਡੇ।
ਆਏ, ਹੋਰ ਗੱਲ ਦਿਆਂਗੇ, ਘਬਰਾਨਾ ਕਿਉਂ ਹੈ?
ਤੂੰ ਵਗ ਜਾ, ਹੋਰ ਤੈਨੂੰ ਨਾ ਚੱਕ ਦੇਦਾ।
ਹਾਂ, ਤੇ ਇੱਧਰ ਮਿਲੋ ਫੋਰਮੈਨ ਸਿੰਘ ਨੂੰ। ਹੋਰ ਬਈ ਸੱਤੀ, ਕੀ ਹਾਲ ਚਾਲ?
ਵਧੀਆ ਵਧੀਆ ਜੀ, ਵਧੀਆ।
ਹੋਰ ਫਿਰ ਨਵੀਂ ਤਾਜੀ?
ਨਵੀਂ ਤਾਜੀ ਬਸ ਵੱਟਾ ਲਿਪੀ ਜਾਂਦੇ, ਹੋਰ ਕੀ।
ਅੱਛਾ, ਸਰਤੀ ਦਾ ਸੀਜ਼ਨ ਆਇਆ ਫਿਰ?
ਲੱਗ ਗਏ।
ਕਿਵੇਂ ਦਾ ਰਿਹਾ ਸੀ?
ਵਧੀਆ।
ਤੇ ਹੋਰ ਫਿਰ?
ਦੋ ਸੌ ਕਿੱਲਾ ਹੋ ਗਿਆ।
ਦੋ ਸੌ ਹੋ ਗਿਆ। ਆਪਣਾ ਤਾਂ ਨਹੀਂ ਆਇਆ, ਭਈਆ ਦਾ ਆਇਆ।
ਬਈਏ ਦਾ।
ਚਲੋ, ਆਪਾਂ ਨੂੰ ਵੀ ਉਹਦੇ ਚ ਆਪ- ਉਹਦੇ ਚ ਮਿਲਣਾ ਹੈ।
ਆਪਾਂ ਨੂੰ ਜਿਹੜੇ ਮੁੱਕੇ ਸੀ ਮਿਲ ਗਏ। ਆਪਾਂ ਨੂੰ ਮਿਲ ਗਏ।
ਚਲੋ, ਹੋਰ ਸੁਣਾ।
ਵਧੀਆ ਜੀ, ਵਧੀਆ।
ਫਿਰ ਹੁਣ ਆਪਾਂ ਚੱਲੀਏ ਅੱਗੇ?
ਚੱਲੀਏ ਜੀ, ਚੱਲੀਏ।
ਕਰੀਏ ਤਿਆਰੀ ਅੱਗੇ ਹੈ।
ਲਾਈਟ ਆਈ ਦਸ ਵਜੇ ਦੀ।
ਦਸ ਵਜੇ ਦੀ। ਚਲੋ ਜੀ, ਮਿਲਦੇ ਆ ਅੱਗੇ ਜਾ ਕੇ ਖੇਤ ਦੇ ਵਿੱਚ। ਹਾਂਜੀ, ਪੈਲੀ ਵਾਹ ਕੇ ਹੋਏ ਵਿਹਲੇ, ਨੌ ਵੱਜ ਗਏ ਰਾਤ ਦੇ ਤੇ ਹੁਣ ਤਿਆਰੀ ਘਰ ਜਾਣ ਦੀ। ਲਾਈਟਾਂ ਲੂਟਾਂ ਭੱਜ ਗਈਆਂ, ਕੰਮ ਮੁੱਕਿਆ, ਟੱਲੀ ਆ। ਦੇਖਦੇ ਆ ਹੁਣ ਚੱਲਦੇ ਆ ਘਰ ਨੂੰ। ਪਿੰਡ ਦਾ ਆਉਂਦਾ ਦਰਿਆ। ਹੋਪ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਦੱਸਿਓ ਕਿਹੜਾ ਕਿਹੜਾ ਲੱਗ ਗਿਆ ਜੀਰੀ ਲਾਉਣ, ਕਿੰਨੇ ਕਰ ਲਈ ਜੀਰੀ ਦੀ ਤਿਆਰੀ। ਹੁਣ ਹੋਊਗਾ ਜ਼ਿਮੀਂਦਾਰਾਂ ਦਾ ਦਿਨ ਰਾਤ ਤੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।